ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Vaid Gurpreet Sandhu Fzr ਤੋਂ। ਸਵਾਗਤ ਹੈ ਜੀ ਮੇਰੇ ਇਸ YouTube channel ਤੇ Facebook account ਦੇਸੀ ਵੈਦ ਦੋ ਹਜ਼ਾਰ ਵੀਹ ਤੇ, ਪੰਜਾਬੀ ਦੇ ਵਿੱਚ ਦੇਸੀ ਨੁਸਖੇ ਚੈਨਲ ਤੇ। ਲਓ ਜੀ, ਅੱਜ ਆਪਾਂ ਹਾਜ਼ਰ ਹਾਂ ਇੱਕ ਨਵੀਂ ਨਕੋਰ ਵੀਡੀਓ ਲੈ ਕੇ। ਜਿਹੜੀ ਦਵਾਈ, ਜਿਹੜਾ ਅੱਜ ਮੈਂ ਨੁਸਖਾ ਦੱਸਣ ਲੱਗਾ ਹਾਂ, ਇਹ ਮੇਰੇ ਕੋਲ ਬਠਿੰਡੇ ਇਲਾਕੇ ਤੋਂ, ਸ਼ਾਇਦ ਸੰਗਰੂਰ ਇਲਾਕੇ ਤੋਂ ਇੱਕ ਭੱਦਰ ਪੁਰਸ਼, ਵਧੀਆ ਇਨਸਾਨ ਜਿਹੜੇ ਮੇਰੇ ਕੋਲ ਪਹੁੰਚੇ ਸੀਗੇ, ਜਿਨ੍ਹਾਂ ਨੂੰ ਕਿਸੇ ਸਾਧੂ ਮਹਾਤਮਾ ਨੇ ਇਹ ਨੁਸਖਾ ਦਿੱਤਾ ਸੀਗਾ ਤੇ ਉਹਨਾਂ ਨੇ ਮੇਰੇ ਕੋਲ ਉਹ ਮੈਡੀਸਨ ਲੈਣ ਆਏ ਸੀ, ਕਿਸੇ ਚੀਜ਼ ਦੀ ਕੁਝ ਡਿਸਕਸ਼ਨ ਕਰਨ ਆਏ ਸੀ ਕੋਈ ਨੁਸਖਿਆਂ ਬਾਰੇ, ਤਾਂ ਉਹ ਜਾਂਦੇ ਜਾਂਦੇ ਮੈਨੂੰ ਇੱਕ ਨੁਸਖਾ ਦੇ ਕੇ ਗਏ। ਇਹ ਜਿਹੜਾ ਨੁਸਖਾ ਹੈ ਇਕਿਆਸੀ ਤਰ੍ਹਾਂ ਦੀ ਵਾਈ ਬਾਦੀ ਨੂੰ ਠੀਕ ਕਰਦਾ। ਬਣਾਉਣ ਦਾ ਤਰੀਕਾ ਲਗਭਗ ਹਰ ਇੱਕ ਜੱਟ, ਹਰ ਇੱਕ ਬੰਦਾ ਜਾਣਦਾ, ਜਿਵੇਂ ਸ਼ਰਾਬ ਕੱਢੀ ਦੀ, ਇਦਾਂ ਇਹਨੂੰ ਅਰਕ ਕੱਢਣਾ ਦਵਾਈਆਂ ਦਾ। ਸੋ ਅੱਜ ਤਕਰੀਬਨ ਪੰਦਰਾਂ ਦਿਨ ਹੋ ਗਏ ਸੀ ਮੈਨੂੰ ਦਵਾਈ ਪਾਈ ਨੂੰ ਪਾਣੀ ਦੇ ਵਿੱਚ, ਜਿਵੇਂ ਆਪਾਂ ਸ਼ਰਾਬ ਪਾਉਣੇ ਆ ਇਦਾਂ, ਤਾਂ ਉਹਦਾ ਅਰਕ ਨਿਕਲਦਾ। ਅਰਕ ਅੱਜ ਕੱਢਣ ਵਾਸਤੇ ਸਾਰਾ ਟੱਬਰ ਅਸੀਂ ਪੱਬਾ ਭਾਰ ਹੋਏ ਖੜੇ ਆ। ਜਿਹੜਾ ਅੱਜ ਨੁਸਖਾ ਦੱਸਣ ਲੱਗੇ ਆ, ਲਗਭਗ ਹਰੇਕ ਘਰ ਦੇ ਵਿੱਚ ਦੋ ਤੋਂ ਤਿੰਨ ਮਰੀਜ਼ ਇਸ ਬਿਮਾਰੀ ਦੇ ਹੁੰਦੇ ਹੀ ਹੁੰਦੇ ਆ। ਸੋ ਨੁਸਖਾ ਜਿਹੜਾ ਦਵਾਈਆਂ ਹੈਗੀਆਂ ਆ, ਉਹਨਾਂ ਨੂੰ ਭਿਉਂ ਕੇ ਰੱਖਣਾ ਆ, ਫਿਰ ਆਪਾਂ ਜਿੱਦਾਂ ਸ਼ਰਾਬ ਕੱਢੀ ਦੀ ਆ ਇਦਾਂ ਉਹਦਾ ਅਰਕ ਕੱਢਣਾ ਆ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਵਾਈ ਆ, ਵਾਈ ਬਾਦੀ ਆ, ਹੱਥ ਪੈਰ ਸੌਂਦੇ ਆ, ਯੂਰਿਕ ਐਸਿਡ ਆ, ਕੋਲੇਸਟ੍ਰੋਲ ਆ, ਪਲੱਸ ਸ਼ੂਗਰ ਹੈਗੀ ਆ, ਜਾਂ ਕਿਸੇ ਤਰ੍ਹਾਂ ਦੀ ਸਰੀਰਕ ਕਮਜ਼ੋਰੀ ਆ, ਇੱਕ ਬਿਮਾਰੀ ਆ ਉਹਨੂੰ ਕਹਿੰਦੇ ਹਾਥੀ ਪਾਮ, ਹਾਥੀ ਪਾਮ ਵੀ ਜਿਹੜਾ ਪੈਰ ਆ ਉਹ ਹਾਥੀ ਵਾਂਗੂ ਫੁੱਲ ਜਾਂਦਾ, ਉਹਦੇ ਤੋਂ ਆ, ਜੋੜ ਦੁਖਦੇ ਹੋਣ, ਰੀਂਗਣ ਵਾਹ ਹੋਵੇ, ਗਠੀਆ ਵਾਹ ਹੋਵੇ, ਅਧਰੰਗ ਦਾ ਦੌਰਾ ਪੈ ਗਿਆ ਹੋਵੇ, ਜਾਂ ਬੰਦੇ ਦਾ ਇੱਕ ਪਾਸਾ ਖੜ ਗਿਆ, ਅਧਰੰਗ ਦਾ ਦੌਰਾ ਪਿਆ ਸੀਗਾ, ਇੱਕ ਪਾਸਾ ਖੜ ਗਿਆ ਆ, ਜਾਂ ਮੂੰਹ ਵਿੰਗਾ ਹੋ ਗਿਆ ਆ, ਤਾਂ ਇਹ ਜਿਹੜੀ ਅਰਕ ਦੀ ਇੱਕ ਬੋਤਲ ਪੀਣ ਨਾਲ ਹੀ ਬੰਦਾ ਬਿਲਕੁਲ ਨੌ ਬਰ ਨੌ ਹੋ ਜਾਂਦਾ, ਉਸ ਸੱਜਣ ਦੇ ਕਹਿਣ ਮੁਤਾਬਕ। ਉਹ ਸੱਜਣ ਤਕਰੀਬਨ ਪਿਛਲੇ ਵੀਹ ਪੱਚੀ ਸਾਲਾਂ ਤੋਂ ਇਹ ਨੁਸਖਾ ਬਣਾ ਕੇ ਮਰੀਜ਼ਾਂ ਨੂੰ ਦੇ ਰਿਹਾ ਸੀਗਾ, ਇਹ ਅਰਕ ਬਣਾ ਕੇ ਦੇ ਰਿਹਾ ਸੀ। ਹੁਣ ਕਿਸੇ ਕਾਰਨ ਵਜ੍ਹਾ ਕਰਕੇ, ਫੈਮਿਲੀ ਮੈਟਰ ਕਰਕੇ ਉਹਨਾਂ ਨੇ ਇਹ ਦਵਾਈ ਜਿਹੜੀ ਬਣਾਉਣੀ ਬੰਦ ਕਰਤੀ। ਇੱਥੇ ਆਏ ਤੇ ਮੈਨੂੰ ਉਹ ਨੁਸਖਾ ਦੇ ਕੇ ਗਏ, ਤਾਂ ਅੱਜ ਉਹ ਨੁਸਖਾ ਮੈਂ ਤਿਆਰ ਕਰਦਾ ਪਿਆ ਆ। ਸੋ ਨੁਸਖੇ ਦੇ ਵਿੱਚ ਜਿਹੜੀਆਂ ਦਵਾਈਆਂ ਪੈਣੀਆਂ ਆ, ਉਹ ਪਹਿਲਾਂ ਆਪਾਂ ਨੋਟ ਕਰ ਲਈਏ। ਪਹਿਲਾਂ ਪੈਣੀਆਂ ਜੀ ਜਵੈਣ ਦੇਸੀ ਅੱਧਾ ਕਿਲੋ, ਦੇਸੀ ਅਜਵਾਇਣ ਅੱਧਾ ਕਿਲੋ, ਧਨੀਆ ਇੱਕ ਸੌ ਪੱਚੀ ਮਿਲੀਗ੍ਰਾਮ ਯਾਨੀ ਕਿ ਇੱਕ ਸੌ ਪੱਚੀ ਗ੍ਰਾਮ, ਨਾਗਰ ਮੋਥਾ ਪੱਚੀ ਗ੍ਰਾਮ, ਪਿਪਸਾ ਪੱਚੀ ਗ੍ਰਾਮ, ਦੇਵਦਾਰੂ ਪੱਚੀ ਗ੍ਰਾਮ, ਕਚੂਰ ਪੱਚੀ ਗ੍ਰਾਮ, ਅਸਗੰਧ ਨਗੌਰੀ ਜਿਹਨੂੰ ਆਪਾਂ ਅਸ਼ਵਗੰਧਾ ਕਹਿ ਦਿੰਨੇ ਆ ਪੱਚੀ ਗ੍ਰਾਮ, ਕਾਲਾ ਜੀਰਾ ਪੱਚੀ ਗ੍ਰਾਮ, ਸੌਂਫ ਪੱਚੀ ਗ੍ਰਾਮ, ਬਦਾਮ, ਬਦਾਮ ਗਿਰੀ ਲੈਣੀ ਆ, ਮਾਮਰਾਨ ਗਿਰੀ ਜਿਹਦੇ 'ਚ ਸਭ ਤੋਂ ਵੱਧ ਤੇਲ ਹੁੰਦਾ, ਪੱਚੀ ਗ੍ਰਾਮ, ਅੰਬਲਤਾਸ, ਅੰਬਲਤਾਸ ਦਾ ਗੁੱਦਾ ਲੈਣਾ ਆ, ਵਿੱਚੋਂ ਜਿਹੜਾ ਨਿਕਲਦਾ ਕਾਲਾ ਕਾਲਾ ਉਹ ਪੱਚੀ ਗ੍ਰਾਮ, ਵੱਡੀ ਹਰੜ, ਵੱਡੀ ਹਰੜ ਲੈਣੀ ਆ, ਛੋਟੀ ਨਹੀਂ ਲੈਣੀ, ਵੱਡੀ ਹਰੜ ਪੱਚੀ ਗ੍ਰਾਮ, ਅਤੀਸ ਪੱਚੀ ਗ੍ਰਾਮ, ਜਵਾਸਾ ਜਾਂ ਤਮਾਸਾ ਕਹਿ ਦਿੰਨੇ ਆ ਪੱਚੀ ਗ੍ਰਾਮ, ਬਚ ਬਚ ਪੱਚੀ ਗ੍ਰਾਮ, ਅਰਿੰਡ ਦੀ ਛਿੱਲ, ਅਰਿੰਡ ਦੀ ਜੜ ਦੀ ਛਿੱਲ ਜਾਂ ਅਰਿੰਡ ਦੀ ਛਿੱਲ ਲੈ ਸਕਦੇ ਆ, ਅਰਿੰਡ ਦੀ ਜੜ ਦੀ ਛਿੱਲ ਲੈ ਸਕਦੇ ਆ। ਵੱਖ-ਵੱਖ ਸੜਕਾਂ ਤੇ ਆਪਣੇ ਪਿੰਡਾਂ ਦੇ ਵਿੱਚ ਆਮ ਹੀ ਅਰਿੰਡ ਦੇ ਬੂਟੇ ਖੜੇ ਆ, ਉਹਦੀ ਛਿੱਲ ਲਾ ਲਓ, ਉਹਦੀ ਜੜ ਕੱਢ ਕੇ ਉਹਦੀ ਛਿੱਲ ਲਾ ਲਓ, ਆਪਾਂ ਵਰਤੋਂ ਚ ਲੈ ਸਕਦੇ ਆ। ਅਰਿੰਡ ਦੀ ਜੜ ਪੱਚੀ ਗ੍ਰਾਮ, ਪਿੱਪਲ ਛੋਟੀ ਮਗਾਂ ਜਿਹੜੀਆਂ, ਛੋਟੀ ਮਗਾਂ ਜਿਹੜੀ ਜਾਂ ਪਿੱਪਲੀ ਪੱਚੀ ਗ੍ਰਾਮ, ਵਿਦਾਰੀ ਕੰਦ ਪੱਚੀ ਗ੍ਰਾਮ, ਚਵ ਪੱਚੀ ਗ੍ਰਾਮ, ਖਰੈਟੀ ਦੇ ਬੀ ਜਾਂ ਖਰੈਟੀ ਪੱਚੀ ਗ੍ਰਾਮ, ਅੜੂਸਾ, ਅੜੂਸਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਅੜੂਸਾ ਜਾਂ ਆਪਾਂ ਅੜੂ ਵੀ ਕਹਿ ਸਕਦੇ ਹਾਂ ਪੱਚੀ ਗ੍ਰਾਮ। ਫਿਰ ਆਪਾਂ ਬਹੇੜਾ ਪੱਚੀ ਗ੍ਰਾਮ, ਅਰਜਨ ਦੀ ਛਿੱਲ ਪੱਚੀ ਗ੍ਰਾਮ, ਸਫੈਦ ਮੂਸਲੀ ਪੱਚੀ ਗ੍ਰਾਮ, ਕਾਲੀ ਮੂਸਲੀ ਪੱਚੀ ਗ੍ਰਾਮ, ਅਰਜਨ ਦੀ ਛਿੱਲ ਪੱਚੀ ਗ੍ਰਾਮ, ਸਫੈਦ ਮੂਸਲੀ ਪੱਚੀ ਗ੍ਰਾਮ, ਕਾਲੀ ਮੂਸਲੀ ਪੱਚੀ ਗ੍ਰਾਮ ਤੇ ਕਾਲੀ ਮੂਸਲੀ ਪੱਚੀ ਗ੍ਰਾਮ, ਸਫੈਦ ਮੂਸਲੀ ਪੱਚੀ ਗ੍ਰਾਮ ਤੇ ਰਸਨਾ ਪੱਤੀ ਜਾਂ ਸਰਨਾ ਕਹਿ ਸਕਦੇ ਹਾਂ ਆਪਾਂ, ਸਰਨਾ ਪੱਤੀ, ਰਸਨਾ ਪੱਤੀ ਪੱਚੀ ਗ੍ਰਾਮ, ਮਿੱਠੀ ਮਲੱਠੀ ਜਾਂ ਬਿੱਲੀ ਮਲੱਠੀ ਵੀ ਕਹਿ ਸਕਦੇ ਆ, ਮਿੱਠੀ ਮਲੱਠੀ ਵੀ ਕਹਿ ਸਕਦੇ ਆ, ਮਲੱਠੀ ਪੱਚੀ ਗ੍ਰਾਮ, ਸਤਾਵਰ ਪੱਚੀ ਗ੍ਰਾਮ ਤੇ ਵੱਡਾ ਭਖੜਾ ਪੱਚੀ ਗ੍ਰਾਮ। ਤੇ ਇਹਦੇ ਵਿੱਚ ਪਾਣੀ ਆਪਾਂ ਸਾਰੀਆਂ ਚੀਜ਼ਾਂ ਨੂੰ ਮੋਟਾ-ਮੋਟਾ ਕੁੱਟ ਲੈਣਾ, ਦਰੜ ਫਰੜ ਕਰ ਲੈਣਾ, ਸਾਰੀਆਂ ਚੀਜ਼ਾਂ ਜਿਹੜੀਆਂ ਚਾਹੀਦੀਆਂ ਆਪਾਂ ਨੂੰ ਮੋਟਾ-ਮੋਟਾ ਕੁੱਟ ਲੈਣਾ ਇਹਨਾਂ ਨੂੰ। ਇਹਦੇ ਵਿੱਚ ਜਿਹੜਾ ਮੈਂ ਵਾਧਾ ਕੀਤਾ, ਮੈਂ ਪਾਈ ਇਹਦੇ ਵਿੱਚ ਖਸ ਪੰਜਾਹ ਗ੍ਰਾਮ ਤੇ ਪੰਜਾਹ ਗ੍ਰਾਮ ਹੀ ਗੁਲਾਬ ਦੇ ਫੁੱਲ, ਪੰਜਾਹ ਗ੍ਰਾਮ ਖਸ, ਪੰਜਾਹ ਗ੍ਰਾਮ ਗੁਲਾਬ ਦੇ ਫੁੱਲ। ਤੇ ਇਹਦੇ ਵਿੱਚ ਦਸ ਲੀਟਰ ਤੁਸੀਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੱਟੋ ਘੱਟ ਹਫਤਾ ਦਸ ਦਿਨ ਵਾਸਤੇ ਭਿਉਂ ਦੇਣਾ। ਜੇ ਤੁਸੀਂ ਥੋੜਾ ਜਿਹਾ ਮਿਹਨਤ ਕਰ ਲਓ ਤੇ ਕਿਲੋ ਡੇਢ ਕਿਲੋ ਗੁੜ ਪਾ ਦੇਣਾ ਇਹਦੇ ਵਿੱਚ। ਗੁੜ ਨਾਲ ਇਹਦੀਆਂ ਬੂਟੀਆਂ ਦਾ ਜਿਹੜਾ ਰਸ ਆ ਵਧੀਆ ਤਰੀਕੇ ਨਾਲ ਨਿਕਲ ਸਕਦਾ। ਤਾਂ ਮੈਂ ਨਹੀਂ ਪਾਇਆ, ਮੈਂ ਫਿਲਹਾਲ ਜਿੱਦਾਂ ਬੰਦੇ ਨੇ ਦੱਸਿਆ ਮੈਂ ਉਦਾਂ ਹੀ ਬਣਾ ਰਿਹਾ, ਪਰ ਮੈਂ ਗੁਲਾਬ ਦੇ ਫੁੱਲ ਤੇ ਖਸ ਉਹ ਮੈਂ ਪੰਜਾਹ ਪੰਜਾਹ ਗ੍ਰਾਮ ਪਾ ਦਿੱਤੀ ਹੈ।
ਇਹਨੂੰ ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਵਾਸਤੇ ਆਪਾਂ ਇਹਨੂੰ ਭਿਉਂ ਦੇਣਾ ਪਾਣੀ ਦੇ ਵਿੱਚ। ਫਿਰ ਇਹਦਾ ਅਰਕ ਕੱਢਣਾ, ਜਿਵੇਂ ਆਪਾਂ ਸ਼ਰਾਬ ਕੱਢਦੇ ਹਾਂ ਉਦਾਂ ਇਹਦਾ ਅਰਕ ਕੱਢਣਾ ਆਪਾਂ। ਅਰਕ ਕੱਢ ਕੇ ਠੰਡਾ ਕਰਕੇ ਇਹਨੂੰ ਰੱਖ ਲੈਣਾ ਆਪਾਂ। ਹੁਣ ਲੈਣ ਦਾ ਤਰੀਕਾ, ਤਕਰੀਬਨ ਤੀਹ ਐਮ ਐਲ ਪਾਣੀ ਦੇ ਵਿੱਚ ਮਿਲਾ ਕੇ ਸਵੇਰ ਸ਼ਾਮ ਰੋਟੀ ਤੋਂ ਇੱਕ ਘੰਟਾ ਬਾਅਦ ਇਹਨੂੰ ਆਪਾਂ ਸੇਵਨ ਕਰਨਾ। ਇਹ ਅਰਕ ਬਣ ਜਾਊਗਾ। ਇੱਕ ਬੋਤਲ ਜਿਹਨੂੰ ਜ਼ਿਆਦਾ ਅਧਰੰਗ ਦੀ ਪ੍ਰੋਬਲਮ ਆ ਜਾਂ ਜਿਹਨੂੰ ਜ਼ਿਆਦਾ ਗਠੀਏ ਦੀ ਪ੍ਰੋਬਲਮ ਆ ਜਾਂ ਜਿਹਦਾ ਹਾਥੀ ਪਾਮ ਨਾਂ ਦੀ ਬਿਮਾਰੀ ਜਿਹਨੂੰ ਲੱਗੀ ਆ, ਉਹ ਦੋ ਬੋਤਲਾਂ, ਦੋ ਤੋਂ ਤਿੰਨ ਬੋਤਲਾਂ ਪੀਊਗਾ। ਜਿਹਨੂੰ ਰੀਂਗਣ ਵਾ, ਉਹ ਇੱਕ ਬੋਤਲ ਬੜੀ ਹੈ। ਤਾਂ ਇਹ ਲੈਣ ਦਾ ਤਰੀਕਾ, ਤੀਹ ਐਮ ਐਲ ਇਹ ਦਵਾਈ ਆਪਾਂ ਪਾਣੀ ਦੇ ਵਿੱਚ ਮਿਲਾ ਲੈਣੀ ਆ। ਸਵੇਰੇ ਖਾਣਾ ਖਾਣ ਤੋਂ ਬਾਅਦ ਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਇੱਕ ਘੰਟੇ ਬਾਅਦ ਇਹ ਤੀਹ ਐਮ ਐਲ ਪਾਣੀ ਦੇ ਵਿੱਚ ਮਿਕਸ ਕਰਕੇ ਇਹਨੂੰ ਦਸ ਪੰਦਰਾਂ ਮਿੰਟਾਂ ਦੇ ਵਿੱਚ ਪੀਣਾ ਆ, ਕਾਹਲੀ ਨਹੀਂ ਕਰਨੀ। ਤਾਂ ਜਿਨ੍ਹਾਂ ਨੂੰ ਹਾਥੀ ਪਾਵ ਨਾਂ ਦੀ ਬਿਮਾਰੀ ਆ, ਰੀਂਗਣ ਵਾ, ਗਠੀਆ ਜਾਂ ਅਧਰੰਗ ਦਾ ਦੌਰਾ ਪੈ ਕੇ ਹੱਥ ਪੈਰ ਵਿੰਗੇ ਹੋ ਗਏ ਆ, ਉਹਨਾਂ ਨੂੰ, ਜਿਨ੍ਹਾਂ ਦੀ ਰੀਂਗਣ ਨਾਲ ਹੱਥ ਪੈਰ ਮੁੜ ਗਏ ਆ, ਉਹਨਾਂ ਲਈ ਇਹ ਰਾਮਬਾਣ ਦਵਾਈ ਆ। ਮੈਂ ਜਿਹੜਾ ਨੁਸਖਾ ਜਿਹੜਾ ਫਕੀਰ ਬੰਦਾ ਮੈਨੂੰ ਦੱਸ ਕੇ ਗਿਆ, ਮੈਨੂੰ ਨਾਂ ਨਹੀਂ ਉਹਨਾਂ ਦਾ ਯਾਦ, ਮੈਂ ਜੇ ਨਾਂ ਮੈਨੂੰ ਯਾਦ ਹੁੰਦਾ ਮੈਂ ਜ਼ਰੂਰ ਦੱਸਦਾ। ਤੇ ਉਹ ਸੰਗਰੂਰ ਇਲਾਕੇ ਤੋਂ ਨੇ ਵੀਰ, ਸੁਨਿਆਰੇ ਦਾ ਕੰਮ ਕਰਦੇ ਆ। ਉਹਨਾਂ ਨੇ ਜਿਹੜਾ ਇਹ ਨੁਸਖਾ ਮੈਨੂੰ ਦਿੱਤਾ ਸੀਗਾ, ਇਹ ਨੁਸਖਾ ਉਹਨਾਂ ਦੇ ਦੱਸਣ ਮੁਤਾਬਕ ਬਹੁਤ ਸਾਲਾਂ ਤੋਂ ਉਹ ਬਣਾ ਕੇ ਮਰੀਜ਼ਾਂ ਦੀ ਸੇਵਾ ਕਰਦੇ ਸੀ। ਕਿਸੇ ਕਾਰਨ ਬਸ ਉਹਨਾਂ ਨੇ ਇਹ ਜਿਹੜਾ ਨੁਸਖਾ ਬਣਾਉਣਾ ਬੰਦ ਕਰ ਦਿੱਤਾ ਆ ਤੇ ਹੁਣ ਉਹ ਇਹ ਕੰਮ ਨਹੀਂ ਕਰਦੇ। ਤੇ ਉਹ ਸਪੈਸ਼ਲ ਇਹ ਨੁਸਖਾ ਦੇਣ ਮੈਨੂੰ ਆਏ ਸੀ ਕਿ ਵੀਰ ਜੀ ਤੁਸੀਂ ਤਿਆਰ ਕਰੋ, ਤਿਆਰ ਕਰਕੇ ਲੋਕਾਂ ਦੀ ਸੇਵਾ ਦੇ ਵਿੱਚ ਇਹ ਨੁਸਖਾ ਦਿਓ। ਤਾਂ ਮੇਰਾ ਜੀ ਕੀਤਾ ਕਿ ਇਹ ਨੁਸਖਾ ਮੈਂ ਸਾਰਿਆਂ ਨਾਲ ਸਾਂਝਾ ਕਰਾਂ। ਤਾਂ ਇਹ ਨੁਸਖੇ ਦੀਆਂ ਦਵਾਈਆਂ, ਮੇਰੀ ਵੀਡੀਓ ਨੂੰ ਰਿਵਾਈਂਡ ਕਰਕੇ ਤੁਸੀਂ ਇਹ ਦਵਾਈਆਂ ਲਿਖ ਲਿਓ। ਤਾਂ ਇਹਦੇ ਵਿੱਚ ਜਿਹੜੀ ਸਰਨਾ ਹੈ ਉਹ ਅੱਠ ਸੌ ਗ੍ਰਾਮ ਆ। ਇਸ ਨੁਸਖੇ ਦੇ ਵਿੱਚ ਜਿਹੜੀ ਸਰਨਾ ਆ ਉਹ ਤਕਰੀਬਨ ਅੱਠ ਸੌ ਗ੍ਰਾਮ ਪੈਂਦੀ ਆ। ਜਿਹਨੂੰ ਕਬਜ਼ ਦੀ ਪ੍ਰੋਬਲਮ ਜ਼ਿਆਦਾ ਰਹਿੰਦੀ ਆ ਬੰਦੇ ਨੂੰ, ਉਹ ਇੱਕ ਕਿਲੋ ਵੀ ਪਾ ਸਕਦਾ ਸਰਨਾ ਪੱਤੀ, ਤਾਂ ਹਰੜ ਵੀ ਜ਼ਿਆਦਾ ਪਾ ਸਕਦਾ। ਤਾਂ ਇਹ ਜਿਹੜਾ ਨੁਸਖਾ ਤਿਆਰ ਕਰੋ, ਮੈਂ ਵੀ ਤਿਆਰ ਕਰਦਾ ਪਿਆ। ਇਹਦੀਆਂ ਦਵਾਈਆਂ ਮੈਂ ਡਿਸਕ੍ਰਿਪਸ਼ਨ 'ਚ ਵੀ ਪਾ ਦਿਆਂਗਾ ਕਿੰਨੀ ਕਿੰਨੀ ਮਾਤਰਾ 'ਚ। ਪਾਣੀ ਜਿਹੜਾ ਇਹਦੇ ਵਿੱਚ ਦਸ ਲੀਟਰ ਪਾਣੀ ਪਾ ਕੇ ਇਹਨੂੰ ਆਪਾਂ ਰੱਖ ਦੇਣਾ। ਤੇ ਇਹ ਸਾਰੇ ਅਰਕ ਦੀਆਂ ਆਪਾਂ ਕੱਢਣੀਆਂ ਚਾਰ ਬੋਤਲਾਂ। ਦਸ ਲੀਟਰ ਪਾਣੀ ਦੇ ਵਿੱਚੋਂ ਆਪਾਂ ਚਾਰ ਬੋਤਲਾਂ ਹੀ ਅਰਕ ਕੱਢਣਾ, ਜਿੰਨੀਆਂ ਮੈਂ ਦਵਾਈਆਂ ਦੱਸੀਆਂ। ਇਸ ਤੋਂ ਵੱਧ ਨਹੀਂ ਕੱਢਣਾ। ਇਸ ਤੋਂ ਵੱਧ ਕੱਢੋਗੇ ਤਾਂ ਉਹ ਅਰਕ ਜਿਹੜਾ ਮਾੜਾ ਬਣੂਗਾ, ਵਧੀਆ ਨਹੀਂ ਬਣਨਾ। ਕੱਢਣ ਨੂੰ ਤੁਸੀਂ ਦਸ ਤੋਂ ਦਸ ਕੱਢ ਲਓ, ਪਰ ਵੱਧ ਤੋਂ ਵੱਧ ਚਾਰ ਬੋਤਲਾਂ ਇਸ ਅਰਕ ਦੀਆਂ ਤੁਸੀਂ ਕੱਢਣੀਆਂ। ਸੋ ਜਾਂਦੇ ਜਾਂਦੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲਾ ਬਟਨ ਜ਼ਰੂਰ ਨੱਪ ਦਿਓ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜਿੰਨੀਆਂ ਵੀ ਮੈਂ ਵੀਡੀਓ ਬਣਾਉਣਾ, ਸਾਰੀਆਂ ਵੀਡੀਓ ਤੁਹਾਨੂੰ ਮਿਲ ਸਕਣ। ਤੇ ਮੇਰਾ ਜਿਹੜਾ ਫੇਸਬੁੱਕ ਅਕਾਊਂਟ ਆ, ਉਹ you Facebook ਦੇ ਉੱਤੇ ਤੁਸੀਂ ਜਦੋਂ ਭਰੋਗੇ ਦੇਸੀ ਵੈਦ ਦੋ ਹਜ਼ਾਰ ਵੀਹ ਤਾਂ ਉਹ ਨਿਕਲ ਆਵੇਗਾ। ਤੁਸੀਂ ਉਹਦੇ ਤੋਂ ਉਹਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਂ ਗਾਂਹ ਜਿਹੜੀ ਮੇਰੀ ਵੀਡੀਓ ਆ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।